ਚਿਤੌੜਗੜ੍ਹ ਤੋਂ ਨਿੰਬਹੇੜੇ ਵਾਲੇ ਰੋਡ ਤੇ ਆ ਜੀ। ਟੋਲ ਪਾਰ ਕੀਤਾ ਹੋਇਆ ਤੇ ਆਹ ਗੱਡੀ ਪਲਟੀ ਹੋਈ ਆ ਮੇਰੇ ਹਿਸਾਬ ਨਾਲ। ਹਾਂ, ਥੱਲਿਓਂ ਹਿੱਸਾ ਹੁੱਸਾ ਅਲੱਗ ਹੋਇਆ ਹੋਇਆ ਤੇ ਲੁੱਕ ਦੇ ਹਿਸਾਬ ਨਾਲ ਤਾਂ ਟਰਾਲਾ ਹੀ ਲੱਗਦਾ। ਲੋਡ ਪਤਾ ਨਹੀਂ ਗੱਡੀ 'ਚ ਕੀ ਸੀ, ਇੱਟਾਂ ਲੋਡ ਸੀ ਮੇਰੇ ਹਿਸਾਬ ਨਾਲ, ਜਾਂ ਉਹ ਮਿੱਟੀ ਆ ਲਾਲ ਜੀ। ਬੰਦੇ ਦਾ ਬਚਾਅ, ਤਾਜ਼ਾ ਹੀ ਕੰਮ ਹੋਇਆ ਲੱਗਦਾ, ਹਲੇ ਲਾਈਟਾਂ ਜਗਦੀਆਂ ਨੇ ਗੱਡੀ ਦੀਆਂ। ਹੁਣ ਦਾ ਹੀ ਕੰਮ ਆ, ਪਰਮਾਤਮਾ ਇਹ ਜਿਹੇ ਕਾਸੇ ਤੋਂ ਬਚਾ ਹੀ ਰੱਖਿਆ ਕਰ। ਸਾਢੇ ਸੱਤ ਵੱਜ ਗਏ ਤੇ ਛੋਟੀ ਸਾਦਰੀ ਤੋਂ ਨੀਮਚ ਵਾਲਾ ਰੋਡ ਮੁੜ ਪਏ ਆ। ਇਹ ਰੋਡ ਬਣਿਆ ਹੋਇਆ ਜੀ ਹੁਣ ਤਾਂ ਟੱਲੀ ਵਰਗਾ। ਦੇਖੋ ਆ ਚਿੱਟੀ ਪੱਟੀ ਵਾਲਾ ਰੋਡ ਆ, ਧੁਰ ਤੱਕ ਇਸੇ ਤਰੀਕੇ ਹੀ ਜਾਂਦਾ। ਤੇ ਬਾਕੀ ਇੱਧਰ ਦੀ ਲੰਘਾਂਗੇ, ਬਾਰਡਰ ਤਾਂ ਵੱਡੇ ਵੀ ਬੰਦ ਹੋ ਗਏ ਤੇ ਇੱਧਰੋਂ ਪਤਾ ਲੱਗ ਜਾਊਗਾ। ਵੈਸੇ ਮੇਰਾ ਇਰਾਦਾ ਸੀਗਾ ਉੱਧਰ ਦੀ ਜਾਣ ਦਾ, ਵੀਡੀਓ ਬਣਾਉਣੀ ਸੀ। ਇੱਕ ਬੰਦਾ ਨਾਲ ਗੱਡੀ ਵਾਲਾ ਕਹਿੰਦਾ ਇੱਧਰ ਦੀ ਚੱਲਦੇ ਆ। ਮੈਨੂੰ ਐਂ ਆ ਵੀ ਇੱਧਰ ਦੀ ਕਿਤੇ ਛੋਟਾ ਬਾਰਡਰ ਆ, ਖਰਚਾ ਨਾ ਪੈ ਜੇ, ਵੱਡੇ ਬਾਰਡਰ ਤਾਂ ਬੰਦ ਹੋ। ਰਾਹ ਇਹ ਚੌੜਾ ਤਾਂ ਮਿੱਤਰੋ ਕਰਤਾ ਜਾਣੀ, ਫੇਰ ਵੀ ਗੱਡੀ ਡਬਲ ਕ੍ਰਾਸ ਹੋਣੀ ਇੱਥੇ ਮੁਸ਼ਕਲ ਆ ਹਜੇ। ਜਾਣੀ ਕਿ ਦਸ ਗਿਆਰਾਂ ਵਜੇ ਤੋਂ ਬਾਅਦ ਥੋੜ੍ਹਾ ਜਿਹਾ ਫਿਰ ਹੋ ਜਾਂਦਾ ਵੀ ਮਤਲਬ, ਕਿਉਂਕਿ ਲੋਕਲ ਜਿਹੜੀ ਪਬਲਿਕ ਹੈਗੀ ਆ, ਸਕੂਟਰ ਮੋਟਰਸਾਈਕਲਾਂ ਵਾਲੇ ਇਹ ਘੱਟ ਜਾਂਦੇ ਆ ਫਿਰ ਰਾਤ ਨੂੰ, ਫਿਰ ਖਾਲੀ ਰੋਡ ਹੋ ਜਾਂਦਾ। ਬਾਰਾਂ ਵਜੇ ਤੋਂ ਬਾਅਦ ਤਾਂ ਤਕਰੀਬਨ ਦਸ ਗਿਆਰਾਂ ਤੋਂ ਬਾਅਦ ਤਾਂ ਖਾਲੀ ਹੋਈ ਹੁੰਦਾ। ਜਦੋਂ ਹੁਣ ਥੋੜ੍ਹਾ ਜਿਹਾ ਸਵਖਤਾ ਹੋਵੇ ਟਾਈਮ ਵਾਲੇ ਆਥਣ ਦੇ ਟਾਈਮ, ਉਦੋਂ ਫਿਰ ਗੱਡੀ ਮੂਹਰਿਓਂ ਟੱਕਰ ਜਾਂਦੀ ਕੋਈ ਨਾ ਕੋਈ। ਵੈਸੇ ਆਹ ਰੋਡ ਤੁਸੀਂ ਪਿਛਲੀਆਂ ਵੀਡੀਓ 'ਚ ਦੇਖਿਆ ਹੋਣਾ, ਦੋ ਕੁ ਮਹੀਨੇ ਪਹਿਲਾਂ ਤੱਕ ਕਾਫੀ ਤੰਗ ਰੋਡ ਸੀ ਇਹ। ਇਹ ਲੋਕ ਸਾਈਡਾਂ 'ਤੇ ਲੱਗ ਜਾਂਦੇ ਆ ਭਰਿੰਡਾਂ ਵਾਂਗੂ ਮਤਲਬ। ਫਿਰ ਵੀ ਹਲੇ ਸੌ ਸ਼ੁਕਰ ਆ ਜਿੰਨੇ ਕੁ 'ਚ ਉਹ ਗੱਡੀ ਮੂਹਰਲੀ ਜਾ ਰਹੀ ਆ। ਪਹਿਲਾਂ ਤਾਂ ਇੰਨਾ ਕੀ ਰੋਡ ਸੀ ਦੋ ਕੁ ਮਹੀਨੇ ਪਹਿਲਾਂ, ਇਹ ਦੋਨੇ ਸਾਈਡਾਂ ਨੂੰ ਚਾਰ ਚਾਰ ਪੰਜ ਪੰਜ ਫੁੱਟ ਵਧਾ ਤੋਂ ਬਾਅਦ ਆ ਕੇ ਥੋੜ੍ਹੇ ਜਿਹੇ ਸਾਹ 'ਚ ਸਾਹ ਆਉਂਦੇ ਹੁੰਦੇ ਆ ਵੀ ਚਲੋ ਆਪਾਂ ਆ ਚੜੇ ਥੋੜ੍ਹਾ ਜਿਹਾ ਖੁੱਲ੍ਹੇ ਫਾਟਕ ਵੀ ਖੁੱਲ੍ਹਾ ਮਿਲ ਜੇ ਨਾ, ਫੇਰ ਤਾਂ ਚਲੋ ਐਂ ਹੁੰਦਾ ਵੀ ਗਾਹਾਂ ਬਸ ਆ ਇੱਕ ਚੌਂਕ ਆਉਣਾ, ਉਹ ਤੋਂ ਬਾਅਦ ਦੂਜੇ 'ਤੇ ਟ੍ਰੈਫਿਕ ਘੱਟਦੀ ਜਾਣੀ ਆ, ਤੀਜੇ 'ਤੇ ਉਦੋਂ ਘੱਟ ਜਾਣੀ ਆ। ਆਹ ਤਾਂ ਫਾਟਕਾਂ ਦੇ ਕੋਲੇ ਆ ਕੇ ਥੋੜ੍ਹਾ ਜਿਹਾ ਰਸ਼ ਜ਼ਿਆਦਾ ਹੁੰਦਾ ਇੱਥੇ ਹਮੇਸ਼ਾ ਹੀ, ਅਤੇ ਥੋੜ੍ਹਾ ਜਿਹਾ ਹੈਗੇ ਘੰਟਾ ਕੁ ਪਹਿਲਾਂ ਅਸੀਂ ਫਿਰ ਵੀ ਨੌ ਦੇ ਤਾਂ ਟਾਈਮ ਕਰੀਬ ਹੋਊਗਾ, ਤਕਰੀਬਨ ਸਵਾ ਸਾਢੇ ਅੱਠ ਤਾਂ ਹੋ ਚੁੱਕੇ ਆ। ਅਤੇ ਆਹ ਵੇਲਾ ਹੁੰਦਾ ਸ਼ਹਿਰੀਆਂ ਦਾ ਬਾਹਰ ਨੂੰ ਨਿਕਲਣ ਦਾ ਹੈ ਨਾ, ਦੁਕਾਨਾਂ ਦਕੂਨਾਂ 'ਤੇ।
ਕੁਛ ਖਾਣ ਪੀਣ ਵਾਲੀਆਂ ਤੇ ਜਾਂ ਐਂ, ਕਿਉਂਕਿ ਇਹਨਾਂ ਦਾ ਥੋੜ੍ਹਾ ਜਿਹਾ ਸ਼ਡਿਊਲ ਸ਼ਹਿਰਾਂ ਵਾਲਿਆਂ ਦਾ ਪਿੰਡਾਂ ਨਾਲੋਂ ਲੇਟ ਹੁੰਦਾ। ਆਹ ਚੌਂਕ ਲੰਘ ਕੇ ਫਿਰ ਸਮਝ ਲਓ ਵੀ ਨੀਮਚ ਵਾਲਾ ਸਾਰਾ ਸੰਘਣਾ ਏਰੀਆ ਪਾਰ ਹੋ ਜਾਂਦਾ। ਹੁਣ ਇਹ ਰਾਹ ਖੁੱਲ੍ਹਾ ਖੁੱਲ੍ਹਾ ਜਾਊਗਾ ਬਾਈਪਾਸ ਬਾਈਪਾਸ ਵੱਲ ਨੂੰ, ਤੇ ਮੂਹਰੇ ਫਿਰ ਵੱਡਾ ਬਾਈਪਾਸ ਮਿਲ ਜਾਣਾ, ਉਹੀ ਜਿਹੜਾ ਨਇਆ ਗਾਉਂ ਵਾਲਾ ਰੋਡ ਆਉਂਦਾ, ਤੇ ਉਹਦੇ ਤੇ ਜਾ ਮਿਲਣਾ ਅਸੀਂ ਮੰਦਸੌਰ ਰਤਲਾਮ ਏਰੀਏ ਵੱਲ ਨੂੰ, ਸੱਜੇ ਨੂੰ ਮੁੜ ਜਾਂਗੇ। ਵੈਸੇ ਪੌਣੇ ਨੌ ਹੋ ਗਏ ਆ ਤੇ ਦੇਖਦੇ ਆ ਕਿੰਨੀ ਕੁ ਬਾਟ ਨਿਕਲਦੀ ਆ। ਟਾਰਗੇਟ ਸਾਡਾ ਜ਼ਿਮੀਂਦਾਰਾ ਪੰਜਾਬੀ ਢਾਬਾ ਬਦਨਾਵਰ। ਬਾਕੀ ਦੇਖੋ ਥੋੜ੍ਹਾ ਜਿਹਾ ਟਾਈਮ ਲਾ ਕੇ ਸੋਚਦੇ ਆ। ਲਓ ਜੀ, ਮੰਦਸੌਰ ਬਾਈਪਾਸ ਕਰਤਾ ਪਾਰ ਤੇ ਬਾਪੂ ਦੇ ਢਾਬੇ ਵੱਲ ਨੂੰ ਚੱਲੇ ਆ। ਮੈਨੂੰ ਨੀਂਦ ਆਉਂਦੀ ਬੜੇ ਜ਼ੋਰਾਂ ਦੀ, ਪਰ ਹੁਣ ਕੀ ਕਰੀਏ, ਵੀਡੀਓ ਵੀ ਬਣਾਉਣ ਦਾ ਦਿਲ ਕਰਦਾ। ਉੱਠ ਕੇ ਫਿਰ ਮੈਂ ਕਿਹਾ ਕਲਿੱਪ ਬਣਾ ਲਾਂ। ਜੀ ਮਿੱਤਰੋ ਪਿਆਰਿਓ, ਕੀ ਹਾਲ ਚਾਲ ਨੇ? ਚੜ੍ਹ ਗਿਆ ਦਿਨ ਤੇ ਇੱਥੇ ਖੜ੍ਹ ਗਏ ਸੀ ਰਾਤ ਬਾਪੂ ਕੋਲੇ ਢਾਬੇ ਤੇ। ਆਹ ਦੇਖਿਓ ਗੱਡੀ ਦਾ ਕੱਲ੍ਹ ਮਾੜੀ ਜਿਹੀ ਟੇਪ ਵਗੈਰਾ ਕਰਵਾਈ ਸੀ, ਕਰ ਗਿਆ ਧੱਕੇ ਨਾਲ ਹੀ, ਤੇ ਸ਼ੀਸ਼ੇ ਤੇ ਉਹ ਪੈਂਦੀ ਸੀ, ਮੂਹਰਿਓਂ ਧੁੱਪ ਪੈਂਦੀ ਹੁੰਦੀ ਸੀ। ਜਾਣੀ ਜਿਵੇਂ ਕਹਿ ਦਈਏ ਵੀ ਸੌ ਚੋਂ ਮੈਂ ਸੱਤਰ ਕੁ ਨੰਬਰ ਦਊਂਗਾ। ਬਾਹਲਾ ਦਿਲ ਨੂੰ ਤਾਂ ਨਹੀਂ ਲੱਗਿਆ ਕੰਮ, ਪਰ ਪਤੰਦਰ ਦੇ ਹਟੇ ਹੀ ਨਹੀਂ ਯਾਰ ਆਹ ਚਿੰਬੜੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹਦੇ ਵੀ ਨਾਲ ਵਾਲੀ ਦੇ ਵੀ ਆਹ ਸਿਲਵਰ ਪੱਟੀ ਜੀ ਲਾ ਗਿਆ। ਤੇ ਹੁਣ ਤਿਆਰੀ ਕਰਦੇ ਆਂ। ਬਾਪੂ ਤਾਂ ਹੁਣ ਹੈ ਨਹੀਂਗਾ, ਇਹਨੂੰ ਮਿਲੇ ਨੂੰ ਵੀ ਦੋ ਤਿੰਨ ਮਹੀਨੇ ਹੋ ਗਏ, ਤੇ ਹੁਣ ਅੱਗੇ ਦਾ ਸਫ਼ਰ ਨਿਬੇੜਾਂਗੇ। ਚਲੋ ਠੀਕ ਆ, ਬਣੇ ਰਹੋ ਨਾਲ। ਛੱਡਤਾ ਮਿੱਤਰੋ ਜਕਾਰਾ, ਲੱਗੇ ਆ ਤੁਰਨ, ਅਗਲਾ ਸਫ਼ਰ ਪ੍ਰਮਾਤਮਾ ਤੰਦਰੁਸਤੀ ਭਰਿਆ ਰੱਖੇ। ਜਾਂਦਾ ਉਜੈਨ ਵਾਲਾ ਰਾਹ, ਤੇ ਮੈਂ ਠੰਡਾ ਪੀਣਾ ਸੀ, ਉਹ ਲੈਣ ਆਏ। ਇਹ ਰਾਹ ਲੰਘੇ ਆ ਇੱਕ ਦੋ ਵਾਰੀ। ਉਹ ਖੜੀ ਆ ਗੱਡੀ ਰੋਡ ਤੇ। ਆਹ ਇੱਕਦਮ ਵੈਸੇ ਬਣਾਏ ਤਾਂ ਹੰਪ ਇਹਨਾਂ ਨੇ ਬਚਾ ਲਈ ਹੋਏ ਆ, ਕਿਉਂਕਿ ਇੱਥੇ ਬਸਤੀ ਜੀ ਆ ਵੀ ਗੱਡੀਆਂ ਤੇਜ਼ ਨਹੀਂ ਲੰਘਣਗੀਆਂ। ਪਰ ਜਿਹੜਾ ਇੱਧਰਲਾ ਤਾਂ ਅਸੀਂ ਟੱਪਿਆ ਏ, ਜਿਹੜਾ ਉੱਧਰੋਂ ਡਾਊਨ ਵਾਲੇ ਨੂੰ ਪੈਂਦਾ ਨਾ, ਉਹ ਬੜਾ ਖਤਰਨਾਕ ਪੈਂਦਾ ਹੰਪ। ਇੱਕ ਤਾਂ ਉੱਧਰੋਂ ਗੱਡੀਆਂ ਲੋਡ ਹੁੰਦੀਆਂ ਨੇ, ਇੱਕ ਇਹ ਹੰਪ ਬੜੇ ਤਿੱਖੇ ਬਣਾਏ ਨੇ ਇੱਥੇ। ਬਣਾਏ ਤਾਂ ਚਲੋ ਸੇਫਟੀ ਪਰਪਸ ਨੂੰ ਹੋਏ ਨੇ, ਕਿਉਂਕਿ ਇੱਥੇ ਰਿਹਾਇਸ਼ ਆ, ਕੁਛ ਕੁ ਘਰ ਹੈਗੇ ਆ। ਤੇ ਪਰ ਆ ਇੱਥੇ ਜਮਾਂ ਹੀ ਗੱਡੀ ਸਿੱਧੀ ਆਉਂਦੀ ਆਉਂਦੀ ਬ੍ਰੇਕ ਮਾਰ ਕੇ ਤੋਰਨੀ ਪੈਂਦੀ ਆ ਜਮਾਂ। ਇੱਕ ਵਾਰੀ ਸਾਡੇ ਇੱਥੇ ਵਿੱਚੋਂ ਨਿਕਲ ਕੇ ਜਵਾਕ ਜਿਹਾ ਲਾਈਟ ਵੀ ਭੰਨ ਗਿਆ ਸੀ, ਗੱਡੀ ਅਸੀਂ ਰੋਕੀ ਨਹੀਂ, ਰਾਤ ਦਾ ਟਾਈਮ ਸੀ, ਹੋ ਸਕਦਾ ਕੋਈ ਲੁੱਟ ਖੋਹ ਵਾਲਾ ਵੀ ਹੋ ਸਕਦਾ ਸੀ, ਤੇ ਖਿੱਚਤੀ ਸੀ ਗੱਡੀ।
ਆਹ ਦੁਬਾਰਾ ਤੋਂ ਫੇਰ ਤੁਹਾਨੂੰ ਦਿਖਾ ਦਿਆਂ ਵਿੰਡ ਟਰਬਾਈਨ। ਇਹ ਬਦਨਾਵਰ ਰਤਲਾਮ ਏਰੀਏ 'ਚ ਹੀ ਜ਼ਿਆਦਾ ਦਿਖਦੇ ਆ। ਇਹ ਪ੍ਰਤਾਪਗੜ੍ਹ ਸਾਈਡ ਤੋਂ ਸ਼ੁਰੂ ਹੋ ਜਾਂਦੇ ਆ। ਕਾਫੀ ਹਿੱਸਾ ਐਮ ਪੀ 'ਚ ਤੇ ਰਾਜਸਥਾਨ 'ਚ ਇਹ ਲਾਈਟ ਦਾ ਪੈਦਾ ਕਰਦੇ ਆ। ਜਿਵੇਂ ਰਾਜਸਥਾਨ ਮਹਾਰਾਸ਼ਟਰ 'ਚ ਤਾਂ ਹੁਣ ਉਹ ਦੂਜਾ ਵੀ ਬਹੁਤ ਚੱਲ ਪਿਆ ਸੋਲਰ ਪਲਾਂਟ ਲੱਗਣ ਵਾਲਾ। ਬੰਦੇ ਲੀਜ਼ 'ਤੇ ਜ਼ਮੀਨਾਂ ਲੈ ਲੈਂਦੇ ਆ ਤਕੜੀਆਂ ਫਰਮਾਂ, ਤੇ ਉਹਦੇ ਵਿੱਚ ਫਿਰ ਆਪਦਾ ਪੈਸਾ ਲਾ ਕੇ ਪਲਾਂਟ ਲਾ ਲੈਂਦੇ ਆ। ਉਹ ਬਿਜਲੀ ਫੇਰ ਬਿਜਲੀ ਵਿਭਾਗ ਨੂੰ ਵੇਚੀ ਜਾਂਦੀ ਆ। ਇਹਦਾ ਵੀ ਬੰਦਾ ਦੱਸਦਾ ਸੀ ਕਿ ਇਹ ਕਾਫੀ ਵੱਡੇ ਵੱਡੇ ਜਨਰੇਟਰ ਹੁੰਦੇ ਆ ਤੇ ਕਾਫੀ ਮਾਤਰਾ 'ਚ ਵੋਲਟੇਜ ਪੈਦਾ ਕਰਦੇ ਆ। ਪਹੁੰਚ ਗਏ, ਸਵੇਰੇ ਵਾਲੀ ਖਾਧੀ ਨਹੀਂ ਤੇ ਨੀਲ ਕਮਲ ਵਾਲਿਆਂ ਦੇ ਪਹੁੰਚ ਗਏ ਨਾਗ ਦੇ। ਇੱਥੇ ਰੋਟੀ ਖਾ ਕੇ ਫਿਰ ਅੱਗੇ ਨੂੰ ਤੁਰਾਂਗੇ। ਗੱਡੀਆਂ ਤਾਂ ਉੱਧਰ ਹੀ ਪਾਰਕ ਹੋਣੀਆਂ ਸੀ ਕਿਉਂਕਿ ਰੋਡ ਦੇ ਸਾਹਮਣੇ ਵਾਲੇ ਪਾਸੇ। ਜੀ ਜਿੰਨੀ ਵਾਰੀ ਲੰਘਦੇ ਆ ਲਿਵੜ ਹੋ ਕੇ ਗੁਜਰੀ ਘਾਟ ਨੂੰ ਜਾਈਦਾ। ਇੱਕ ਧਾਰ ਤੋਂ ਰੋਡ ਮੁੜਦਾ ਹੈਗਾ ਜਿਹੜਾ ਸਿੱਧਾ ਗੁਜਰੀ ਉਤਰਦਾ, ਤੇ ਇਸ ਵਾਰ ਉਹ ਚੈੱਕ ਕਰਨਾ ਟਰਾਈ ਕਰਦੇ ਆ ਇਸ ਰਸਤੇ ਮੋੜ ਲਈ, ਕਿਉਂਕਿ ਮੈਪ ਤੇ ਹਰੇਕ ਵਾਰ ਸ਼ੋਅ ਹੁੰਦਾ ਹੁੰਦਾ, ਕਦੇ ਲੰਘੇ ਨਹੀਂ ਹੈਗੇ। ਅੱਜ ਉਧਰ ਨੂੰ ਗੱਡੀ ਮੋੜ ਲਈ ਆ ਕਿਉਂਕਿ ਦਿਨ ਹੈਗਾ ਹਲੇ ਤਿੰਨ ਕੁ ਦਾ ਟਾਈਮ ਆ। ਇਹ ਰਸਤਾ ਮੇਰੇ ਖਿਆਲ 'ਚ ਦੋ ਘੰਟੇ ਡੇਢ ਘੰਟੇ ਦਾ ਹੋਊਗਾ, ਨਾਲੇ ਪਤਾ ਲੱਗ ਜੂਗਾ। ਪਰ ਗੱਡੀ ਜ਼ਿਆਦਾਤਰ ਲਿਵੜ ਹੋ ਕੇ ਹੀ ਜਾਂਦੀ ਆ, ਇੱਧਰ ਦੀ ਘੱਟ ਜਾਂਦੀ ਆ। ਬੰਦਾ ਸੀਗਾ ਨਾਲ, ਕਹਿੰਦਾ ਵੀ ਮੈਂ ਲੰਘ ਕੇ ਗਿਆ, ਰਾਹ ਠੀਕ ਆ, ਟ੍ਰੈਫਿਕ ਤੋਂ ਰਹਿਤ ਆ, ਇੱਕ ਟੋਲ ਆਉਂਦਾ, ਬਾਕੀ ਲੱਗ ਜਾਂਦਾ ਜੀ ਪਤਾ। ਵਾਕਿਆ ਹੀ ਗੱਲ ਆ ਜੀ, ਧਾਰ ਵਾਲਾ ਰੋਡ ਹੈ ਤਾਂ ਟ੍ਰੈਫਿਕ ਤੋਂ ਰਹਿਤ ਆ, ਸੁੰਨਾ ਹੀ ਆ। ਵੈਸੇ ਦੂਜੀ ਗੱਡੀ ਆਉਂਦੀ ਆ, ਟਰੱਕ ਮਿਲਦੇ ਆ ਘੱਟ ਆ। ਬਾਕੀ ਅੱਜ ਤਜਰਬਾ ਹੋ ਜਾਊਗਾ। ਇਹਨੇ ਸਿੱਧਾ ਜਾ ਕੇ ਗੁਜਰੀ ਘਾਟ ਉਤਰ ਜਾਣਾ, ਜਾਣੀ ਮਾਨਪੁਰ ਵਾਲਾ ਜਿਹੜਾ ਉੱਧਰਲਾ ਸਫ਼ਰ ਆ ਜਾਂ ਘਾਟ ਨੇ ਉਹ ਉਹ ਕੱਟੇ ਜਾਣਗੇ। ਇਹਦੇ 'ਚ ਵੀ ਧਾਰ ਸ਼ਹਿਰ ਟੱਪ ਕੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਘਾਟ ਆਉਣਗੇ ਤਾਂ ਜ਼ਰੂਰ, ਕਿਉਂਕਿ ਪਹਾੜੀ ਏਰੀਏ 'ਚ ਨੂੰ ਉਤਰਨਾ। ਬਾਕੀ ਅੱਗੇ ਜਾ ਕੇ ਕਿਵੇਂ ਹੁੰਦਾ ਕਰਦੇ ਆ ਅਪਡੇਟ। ਹਾਂਜੀ, ਜ਼ਮੀਨਾਂ ਜ਼ਰੂਰ ਇੱਧਰ ਲੇਵਲ 'ਚ ਨੇ ਸਾਰੀਆਂ, ਖੁੱਲ੍ਹੇ ਟੱਕ ਨੇ ਲੰਬੇ ਲੰਬੇ ਜਿੱਥੇ ਤੱਕ ਨਜ਼ਰ ਜਾਂਦੀ ਆ, ਉਪਜਾਊ ਵੀ ਨੇ ਜ਼ਮੀਨਾਂ। ਤੇ ਧਾਰ ਸ਼ਹਿਰ ਜਾਣੀ ਖੇਤੀਬਾੜੀ ਵਾਲਾ ਏਰੀਆ ਲੱਗਦਾ ਦੇਖਣ ਦੇ ਹਿਸਾਬ ਨਾਲ। ਬਾਕੀ ਆਉਣ ਵਾਲਾ ਮੂਹਰੇ ਪੰਜ ਕਿਲੋਮੀਟਰ ਰਹਿ ਗਿਆ, ਅਸੀਂ ਤਾਂ ਸ਼ਾਇਦ ਬਾਹਰ ਬਾਹਰ ਦੀ ਨਿਕਲਾਂਗੇ।
ਧਾਰ ਐਂਟਰ ਹੋ ਗਏ। ਇਹ ਜਾਣੀ ਸ਼ਹਿਰ ਜਿਹੜਾ ਹੈਗਾ ਇਹ ਛੋਟਾ ਹੀ ਆ, ਕਸਬਾ ਜਿਹਾ ਕਹਿ ਸਕਦੇ ਆ, ਰੂਰਲ ਏਰੀਆ, ਪੇਂਡੂ ਜਿਹਾ। ਆਲੇ ਦੁਆਲੇ ਜ਼ਮੀਨਾਂ ਸਾਰੀਆਂ ਪੱਧਰੀਆਂ ਨੇ।
ਧਾਰ ਦੇ ਵਿੱਚ ਐਂਟਰ ਹੋ ਗਏ ਆ। ਹਾਂ, ਇੱਥੇ ਵੀ ਕੰਮ ਚੱਲ ਰਿਹਾ ਰੋਡ ਦਾ। ਇਹ ਮੈਨੂੰ ਲੱਗਦਾ ਉਹ ਜਿਹੜਾ ਇਹ ਉਹਨਾਂ ਨਾਲ ਹੀ ਮਿਲਣੇ ਆ ਰੋਡ ਜਿਹੜਾ ਉੱਧਰ ਵੀ ਬਣਦਾ ਹੈਗਾ ਗੁਜਰੀ ਘਾਟ ਦੇ ਵਿੱਚ ਪਿੱਲਰ ਗੱਡੇ ਪਏ ਆ। ਉਧਰੋਂ ਬੁਰਹਾਨਪੁਰ ਵਾਲਾ ਜਿਹੜਾ ਰਾਹ ਆਉਂਦਾ, ਇਹ ਕਿਤੇ ਨਾ ਕਿਤੇ ਇਹ ਇਕੱਠੇ ਹੋਣਗੇ, ਕਿਉਂਕਿ ਸਾਰੇ ਇੱਕ ਸਰਕਲ ਜਿਹੇ 'ਚ ਹੀ ਆਉਂਦੇ ਆ।
ਮਿੱਤਰੋ, ਕਿਲਾ ਧਾਰ ਦੇ ਵਿੱਚ ਆ ਦੇਖੋ, ਵਾਹਵਾ ਤਕੜੀ ਬਾਉਂਡਰੀ ਆ। ਇੰਨਾ ਕੀ ਆ ਜੀ, ਧਾਰ ਹੈ ਤਾਂ ਇਹ ਛੋਟਾ ਹੀ ਆ, ਪਰ ਹੁਣ ਨੇੜੇ ਆ ਕੇ ਪਤਾ ਲੱਗਿਆ ਇੱਕ ਦੋ ਮੋਟਰਸਾਈਕਲਾਂ ਵਾਲੇ ਟੋਕ ਗਏ ਵੀ ਤੁਸੀਂ ਗਲਤ ਐਂਟਰ ਹੋ ਗਏ। ਹੁਣ ਆ ਤਾਂ ਫਸੇ ਤਾਂ ਹੀ ਭਾਈ ਇੱਧਰ ਗੱਡੀ ਘੱਟ ਆਉਂਦੀ ਆ, ਇਹ ਸ਼ਹਿਰ ਤੰਗ ਕਰਕੇ ਨਾ। ਹੁਣ ਤੋਰ ਲੀਆਂ, ਰੱਬ ਦਾ ਨਾਂ ਲੈ ਕੇ ਦੇਖੀ ਜਾਊ। ਹੁਣ ਨਾ ਤਾਂ ਪਿੱਛੇ ਮੁੜਿਆ ਜਾਣਾ, ਜੇ ਤਾਂ ਕੋਈ ਟੱਕਰ ਗਿਆ ਤਾਂ ਫਿਰ ਬਾਈ ਚਾਹ ਪਾਣੀ ਦੇ ਦਿਆਂਗੇ, ਹੁਣ ਹੋਰ ਕੀ ਆ, ਐਂ ਕਰਨਾ ਪੈਣਾ। ਕਿਉਂਕਿ ਐਵੇਂ ਥੋੜ੍ਹੀ ਪੁਰਾਣਿਆਂ ਨੇ ਬਣਾਇਆ ਹੋਇਆ ਵੀ ਜਿਹੜੇ ਰਾਹ ਦਾ ਪਤਾ ਨਾ ਹੋਵੇ ਉਸ ਰਸਤੇ ਨਾ ਪਈਏ। ਇਸ ਤਰੀਕੇ ਦਾ ਰਾਹ ਹੈ ਜੀ ਇਹ।
ਛੋਟੇ ਛੋਟੇ ਬਸ ਘਰ ਜੇ ਆਉਂਦੇ ਆ ਥੋੜ੍ਹੇ ਥੋੜ੍ਹੇ, ਰਾਹ ਸੁੰਨਾ ਹੀ ਆ ਸਾਰਾ। ਵੈਸੇ ਉਹ ਜ਼ਿਆਦਾ ਤੰਗੀ ਵਾਲਾ ਨਹੀਂ ਕਹਿ ਸਕਦੇ, ਉਹ ਇੱਕ ਬਾਜ਼ਾਰ 'ਚ ਤੰਗੀ ਆਈ ਸੀ, ਪਰ ਰਾਹ ਇੰਨਾ ਚੌੜਾ ਹੀ ਆ ਸਾਰਾ। ਉਹ ਜਿਹੜਾ ਮਨ ਦੇ ਵਿੱਚ ਐ ਇੱਕ ਧੁੜਕੂ ਜਿਹਾ ਹੁੰਦਾ ਹਨਾ ਵੀ ਗੱਡੀ ਜਾਂਦੀ ਕਿਉਂ ਨਹੀਂ, ਸੁੰਨਾ ਰਾਹ ਹੋਊਗਾ, ਉੱਦਾਂ ਦਾ ਕੁਛ ਬਾਹਲਾ ਲੱਗਿਆ ਨਹੀਂ ਹੈਗਾ। ਆਵਾਜਾਈ ਹੈਗੀ ਆ, ਟਰੱਕਾਂ ਦੀ ਨਹੀਂ ਹੈਗੀ। ਟਰੱਕ ਬਸ ਕੋਈ ਕੋਈ ਲੋਕਲ ਹੀ ਦਿਖਦਾ ਵੀ ਜਿਹੜਾ ਜਿਹਦਾ ਇੱਧਰ ਘਰ ਬਾਰ ਆ ਜਾਂ ਕੋਈ ਲੋਡ ਕਰਨ ਜਾਂ ਅਨਲੋਡ ਹੋਣ ਜਾ ਰਹੀ ਆ ਗੱਡੀ, ਉਹੀ ਲੰਘਦੀ ਆ ਇੱਥੋਂ ਦੀ, ਊਂ ਗੱਡੀ ਨਹੀਂ ਲੰਘਦੀ। ਇਹ ਆ ਕੇ ਵਿਊ ਇੱਥੇ ਵੀ ਬੜਾ ਘੈਂਟ ਬਣਦਾ ਜੀ ਰੋਡ ਦਾ, ਧਾਰ ਵਾਲੇ ਦਾ। ਤੇ ਮਤਲਬ ਲੱਗ ਨਹੀਂ ਰਿਹਾ ਵੀ ਆਪਾਂ ਕਿਤੇ ਇੱਧਰ ਐਮਪੀ 'ਚ ਫਿਰਦੇ ਆ ਹਨਾ, ਐਂ ਜੇ ਲੱਗ ਰਿਹਾ ਵੀ ਜਿਵੇਂ ਹਿਮਾਚਲ ਜਾਂ ਉੱਤਰਾਖੰਡ ਦਾ ਏਰੀਆ ਹੋਵੇ, ਕਿਉਂਕਿ ਪਹਾੜੀਆਂ ਪੂਰੀਆਂ ਹਰਿਆਵਲ ਵਾਲੀਆਂ ਨੇ, ਹਰੀਆਂ ਭਰੀਆਂ ਪਹਾੜੀਆਂ ਨੇ। ਤੇ ਰੋਡ ਠੀਕ ਆ ਮੇਰੇ ਹਿਸਾਬ ਨਾਲ। ਸਾਡੀ ਬਾੜ ਰਹਿ ਗਈ ਹੋਣੀ ਆ ਕੁਛ ਦਸ ਬਾਰਾਂ ਕਿਲੋਮੀਟਰ, ਪੰਦਰਾਂ ਕਿਲੋਮੀਟਰ ਦੇ ਗੇੜ ਗੁਜਰੀ ਘਾਟ ਵਾਲੇ ਰੋਡ ਆ। ਦੇਖੋ ਭਰੋਟਾ ਕਿੰਨਾ ਪੁਰਾਣਾ। ਤੇ ਇੱਥੇ ਮਤਲਬ ਉਹ ਫੀਲਿੰਗ ਆਉਂਦੀ ਆ ਜਿਹੜੀ ਆਪਾਂ ਪਹਾੜਾਂ 'ਚ ਕੰਨ ਸੁੰਨ ਜੇ ਹੋ ਜਾਂਦੇ ਹੁੰਦੇ ਆ ਨਾ, ਕੰਨ ਬੰਦ ਜੇ ਹੋ ਜਾਂਦੇ ਆ, ਓਕਣ ਦੋ ਵਾਰ ਹੋਇਆ। ਵਿਊ ਇੱਥੇ ਬੜੇ ਜ਼ਬਰਦਸਤ ਨੇ ਇਸ ਏਰੀਏ ਦੇ, ਚਾਰੇ ਪਾਸੇ ਮਤਲਬ ਧੰਨ ਧੰਨ ਕੁਦਰਤ ਉਸ ਦਾਤੇ ਦੀ,
ਜਾਣੀ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਲਓ ਜੀ, ਆ ਵੀ ਆਇਆ ਇੱਕ ਕਿਲਾ ਟਾਈਪ ਬਿਲਡਿੰਗ ਹੈ, ਕਿਲਾ ਹੀ ਲੱਗਦਾ ਇਹ। ਧਾਰ ਤੋਂ ਜਦੋਂ ਗੁਜਰੀ ਨੂੰ ਉਤਰਦੇ ਆ, ਉਸ ਰਸਤੇ ਦੇ ਵਿੱਚ ਆਇਆ ਇਹ। ਜਿਹੜੇ ਹਿਸਾਬ ਨਾਲ ਇਹਦੀ ਦਿੱਖ ਦਿਖਦੀ ਆ, ਮੈਨੂੰ ਲੱਗਦਾ ਜਾਂ ਤਾਂ ਸਾਂਭਿਆ ਹੋਇਆ ਵਾਅਦਾ ਸਰਕਾਰ ਦਾ ਵਧੀਆ ਹੈਗਾ ਇਹ, ਇਹ ਜਾਂ ਬਈ ਬਣਿਆ ਘੱਟ ਟਾਈਮ ਦਾ ਹੋਇਆ ਇਹ, ਜਿਵੇਂ ਰਾਜ ਭਾਗ ਵਾਲੇ ਐਂਡ ਦੇ ਟਾਈਮ ਸੀਗੇ ਜਦੋਂ ਮਤਲਬ ਬਦਲਿਆ ਗਿਆ ਸਾਰਾ ਕੁਝ।
ਬਈ ਜੀ ਊਂ ਆ ਤਾਂ ਗਏ ਅਸੀਂ ਧੱਕੇ ਮੁੱਕੀ ਜੀ ਨਾਲ, ਪਰ ਰਸਤਾ ਯਾਦਗਾਰੀ ਹੋ ਨਿਬੜਿਆ। ਬਹੁਤ ਸੋਹਣਾ ਰਸਤਾ, ਜ਼ਿੰਦਗੀ 'ਚ ਕਦੇ ਕਦੇ ਸਬੱਬ ਬਣਦਾ ਰੋਡਾਂ ਦਾ। ਬਹੁਤ ਸ਼ਾਨਦਾਰ ਰੋਡ ਆ ਗਏ, ਆ ਗਏ ਚਾਹੇ ਮਗਰ ਲੱਗ ਕੇ ਕਿਸੇ ਦੇ, ਇਹ ਯਾਨੀ ਇੱਕ ਵਧੀਆ ਰੋਡ ਦਾ ਤਜਰਬਾ ਖੱਟ ਲਿਆ, ਜ਼ਿੰਦਗੀ 'ਚ ਯਾਦ ਰਹੂਗਾ। ਜ਼ਿਆਦਾਤਰ ਆਪਣੀ ਨੜਿਨਵੇਂ ਪਰਸੈਂਟ ਗੱਡੀ ਲਿਵੜ ਬਾਈਪਾਸ ਹੋ ਕੇ ਮਾਨਪੁਰ ਗੁਜਰੀ ਘਾਟ ਨੂੰ ਜਾਂਦੀ ਹੈ ਤੇ ਧਾਰ ਹੋ ਕੇ ਨਹੀਂ ਆਉਂਦੇ। ਅਸੀਂ ਹਿੰਮਤ ਜਟਾਈ, ਅੱਜ ਆ ਗਏ। ਰਾਹ ਬਹੁਤ ਸੋਹਣਾ ਦੇਖ ਲਿਆ, ਯਾਦਾਂ ਹੀ ਰਹਿ ਜਾਂਦੀਆਂ ਬਾਈ ਵੀ ਉੱਥੋਂ ਦੀ ਵੀ ਲੰਘੇ ਸੀ, ਉਹ ਰਾਹ ਵਧੀਆ ਸੀ, ਉਹ ਰਾਹ ਸੋਹਣਾ ਸੀ। ਫਾਈਨਲੀ ਹੋ ਗਿਆ ਸਫ਼ਰ ਪੂਰਾ ਤੇ ਆ ਗਏ ਮਾਨਪੁਰ ਵਾਲੇ ਰੋਡ ਤੇ, ਮੁੰਬਈ ਆਗਰਾ ਐਕਸਪ੍ਰੈਸ ਵੇ।
ਜਾਣੀ ਆ ਪੁਲ ਆ ਗਿਆ ਇੱਕ, ਇਹਦੇ ਤੇ ਬਸ ਇੰਨਾ ਕੁ ਫਰਕ ਰਿਹਾ ਵੀ ਉਹ ਮਾਨਪੁਰ ਵਾਲਾ ਇੱਕ ਟੋਲ ਨਹੀਂ ਆਇਆ, ਗਾਹਾਂ ਵਾਲਾ ਟੋਲ ਤਾਂ ਆਊਗਾ ਹੀ ਆਊਗਾ ਜਿਹੜਾ ਨਦੀ ਤੇ ਆਉਂਦਾ। ਉਹਦਾ ਜਾਣੀ ਰਸਤਾ ਸੋਹਣਾ ਸੀਗਾ ਜੀ ਕੁੱਲ ਮਿਲਾ ਕੇ।